ਮੇਰਾ ਨਾਮ ਸਿਮਰਨ ਕੌਰ ਹੈ, ਮੇਰੇ ਪਿਤਾ ਜੀ ਦਾ ਨਾਮ ਅਮਨਦੀਪ ਸਿੰਘ ਹੈ ਅਤੇ ਮੈਂ ਮਾਤਾ ਗੁਜਰੀ ਸਕੂਲ ਦੇ ਵਿੱਚ ਪੜ੍ਹਦੀ ਹਾਂ। ਮੈਂ ਬਚਪਨ ਤੋਂ ਹੀ ਉੱਥੇ ਪੜ੍ਹਦੀ ਹਾਂ ਅਤੇ ਉਹਨਾਂ ਨੇ ਵੀ ਮੈਨੂੰ ਦੋ ਸਾਲ ਪਹਿਲਾਂ ਉਹਨਾਂ ਤੋਂ ਹੀ ਮਤਲਬ ਮੈਂ ਸ਼ੂਟਿੰਗ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਅੱਗੇ ਮੇਰੇ ਪਾਪਾ ਨੇ ਵੀ ਮੈਨੂੰ ਪੁਸ਼ ਕੀਤਾ ਕਿ ਤੁਸੀਂ ਅੱਗੇ ਜਾਓ ਇਸ ਸ਼ੂਟਿੰਗ ਵਿੱਚ, ਤੁਸੀਂ ਹੋਰ ਅੱਗੇ ਮਤਲਬ ਵਧੋ, ਅਤੇ ਪਾਪਾ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਤੁਸੀਂ ਹੋਰ ਅੱਗੇ ਜਾ ਕੇ ਮੇਰੇ ਵਾਂਗੂ ਵੱਡਾ ਰੈਂਕ ਪ੍ਰਾਪਤ ਕਰਨਾ। ਸ਼ੂਟਿੰਗ ਆਹ ਵਾਲੇ match sixty ninth school match ਜਿਹੜੇ ਹੋਏ ਸੀ, ਇਹ ਨਾਰੰਗ ਸ਼ੂਟਿੰਗ ਕਲੱਬ ਵਿੱਚ ਹੋਏ ਸੀ ਮੁਕਤਸਰ ਵਿੱਚ, ਅਤੇ ਇਹਨਾਂ ਨੇ ਇੱਥੇ ਮੈਚ ਕਰਵਾਏ ਸੀ ਅਤੇ ਉਹ ਉਹ ਉਸ ਮੈਚ ਉਸ ਰੇਂਜ ਵਿੱਚ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਕਿਉਂਕਿ ਉਸ ਰੇਂਜ ਦਾ ਇਨਵਾਇਰਮੈਂਟ ਹੀ ਬਹੁਤ ਵਧੀਆ ਸੀ ਅਤੇ ਉੱਥੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਇਨਵਾਇਰਮੈਂਟ ਮਿਲਿਆ ਅਤੇ ਉੱਥੇ ਮੇਰਾ ਫਸਟ ਰੈਂਕ ਆਇਆ ਹੈ ਦੋ ਸੌ ਤੋਂ ਦੋ ਸੌ ਸਕੋਰ। ਜਿਵੇਂ ਮੈਂ ਜਿਵੇਂ ਕਿ ਮੈਂ ਦੱਸਿਆ, ਪਹਿਲਾਂ ਤਾਂ ਮੈਂ ਸਕੂਲ ਵੱਲੋਂ ਮੇਰੇ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਇੱਕ ਗੇਮ ਹੈਗੀ ਹੈ। ਉਸ ਤੋਂ ਬਾਅਦ ਮੈਂ ਆ ਕੇ ਪਾਪਾ ਨੂੰ ਦੱਸਿਆ, ਫਿਰ ਪਾਪਾ ਨੇ ਮੈਨੂੰ ਕਿਹਾ ਕਿ ਹਾਂ, ਫਿਰ ਪਾਪਾ ਮੈਨੂੰ ਰੇਂਜ ਲੈ ਕੇ ਗਏ ਅਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਤੂੰ ਇਸ ਵਿੱਚ ਜਾ, ਕਿਉਂਕਿ ਪਾਪਾ ਪੁਲਿਸ ਡਿਪਾਰਟਮੈਂਟ ਵਿੱਚ ਨੇ ਅਤੇ ਪਾਪਾ ਨੂੰ ਵੀ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਸ਼ੂਟਿੰਗ ਵਿੱਚ ਜਾਣ ਅਤੇ ਉਹ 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 ਆਪਣਾ ਸੁਪਨਾ ਪੂਰਾ ਕਰਨ ਲਈ ਉਹਨਾਂ ਨੇ ਮੈਨੂੰ ਇਸ ਰੇਂਜ ਵਿੱਚ। ਮੈਚ ਟੈਨ ਮੀਟਰ ਦਾ ਸੀ, ਟੈਨ ਮੀਟਰ ਏਅਰ ਰਾਈਫਲ। ਮੈਂ ਟੈਨ ਮੀਟਰ ਏਅਰ ਰਾਈਫਲ ਵਿੱਚ ਅੰਡਰ ਫੋਰਟੀਨ ਇਵੈਂਟ ਖੇਡੀ ਹਾਂ।
ਕੰਪੀਟੀਸ਼ਨ ਟਫ ਹੁੰਦਾ ਹੈ, ਤੁਹਾਡੇ ਕੰਪੀਟੀਟਰ ਵੀ ਤੁਹਾਡੇ ਨਾਲ, ਡਰ ਤਾਂ ਲੱਗਦਾ ਹੀ ਹੋਣਾ।
ਨਰਵਸ ਪਹਿਲਾਂ ਪਹਿਲਾਂ ਤਾਂ ਨਰਵਸ ਉੱਥੇ ਹੁੰਦੇ ਹੀ ਆ, ਪਰ ਫਿਰ ਜਦੋਂ ਇੱਕ ਵਾਰ, ਜਿਵੇਂ ਕਿ ਮੈਂ ਦੱਸਿਆ, ਉੱਥੇ ਇਨਵਾਇਰਮੈਂਟ ਬਹੁਤ ਵਧੀਆ ਸੀ, ਤਾਂ ਉੱਥੇ ਜਾ ਕੇ ਜਦੋਂ ਮੈਂ ਲੇਨ 'ਤੇ ਖੜ੍ਹੀ, ਮੈਂ ਉਹਦਾ ਫਸਟ ਸ਼ੋਟ ਚਲਾਇਆ ਅਤੇ ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਇੱਥੇ ਕੀ ਗਲਤੀ ਹੈ। ਇਸ ਲਈ ਮੈਂ ਉਸ ਗਲਤੀ ਨੂੰ ਸੁਧਾਰਿਆ ਅਤੇ ਮੇਰਾ ਇੰਝ ਕਰਕੇ ਸਕੋਰ ਵਧੀਆ ਹੋਇਆ। ਹਾਂਜੀ, ਮੰਮਾ ਨੇ ਮੈਨੂੰ ਇਹ ਕਿਹਾ ਕਿ ਤੂੰ ਸਟੱਡੀ ਭਾਵੇਂ ਘੱਟ ਕਰ ਲਾ, ਪਰ ਸ਼ੂਟਿੰਗ ਵਿੱਚ ਤੂੰ ਜ਼ਿਆਦਾ ਵਧੀਆ ਕਰੋ। ਮੋਬਾਈਲ 'ਤੇ ਕੋਈ ਵੀ ਕੋਈ ਵੀ ਇਨਸਾਨ ਹੋਵੇ, ਮੋਬਾਈਲ ਨਾਲ ਕਦੇ ਵੀ ਉਹ ਕੁਛ ਵੀ ਨਹੀਂ ਬਣ ਸਕਦਾ। ਜੇ ਆਪਾਂ ਆਪਦੇ ਗੋਲ ਨੂੰ ਲੈ ਕੇ ਚੱਲਾਂਗੇ ਅਤੇ ਸਾਰੀਆਂ ਡਿਸਟਰੈਕ ਡਿਸਟਰੈਕਸ਼ਨ ਨੂੰ ਸਾਈਡ 'ਤੇ ਰੱਖ ਕੇ ਚੱਲਾਂਗੇ, ਫਿਰ ਹੀ ਆਪਾਂ ਆਪਦੇ ਗੋਲ ਨੂੰ ਪ੍ਰਾਪਤ ਕਰ ਪਾਵਾਂਗੇ।
ਅਤੇ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ, ਪੁਰਾਣੇ ਟਾਈਮ ਦੇ ਵਿੱਚ ਵੀ ਸੀ ਕਿ ਮ- ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀ, ਪਰ ਮੈਂ ਜਿਹੜਾ ਹੈਗਾ ਆਪਣੇ ਚੀਜ਼ ਨੂੰ ਇਹ ਚੀਜ਼ ਨਹੀਂ ਮੰਨਿਆ। ਮੇਰੇ ਜਿਸ ਜਿਸ ਤਰ੍ਹਾਂ ਇੱਕ ਬੇਟੀ ਹੈ, ਇੱਕ ਦੂਸਰੀ ਬੇਟੀ ਹੈਗੀ ਹੈ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਮੇਰਾ ਨਾਂ ਜਿਹੜਾ ਆਪਣੇ ਫਾਦਰ ਦਾ ਨਾਮ ਉੱਚਾ ਕਰ ਰਹੇ ਹੈਗੇ। ਮੈਂ ਇਹ ਹਰੇਕ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਧੀਆਂ ਕੋਈ ਇੱਦਾਂ ਦਾ ਬੋਝ ਨਹੀਂ ਹੁੰਦੀਆਂ, ਇਹ ਚੀਜ਼ ਨਹੀਂ ਹੁੰਦੀ। ਗੱਲ ਇਹ ਹੈ ਵੀ ਤੁਸੀਂ ਉਹਨਾਂ ਨੂੰ ਡੀਲ ਕਿੱਦਾਂ ਕਰਦੇ ਹੈਗੇ ਆ, ਤੁਸੀਂ ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਹੈਗੇ, ਤੁਸੀਂ ਉਹਨਾਂ ਨੂੰ ਬਣਾ ਕੀ ਰਹੇ ਹੈਗੇ ਆ। ਇਹ ਸਾਡੇ 'ਤੇ ਡਿਪੈਂਡ ਕਰਦਾ ਅਸੀਂ ਉਹਨਾਂ ਨੂੰ ਚੂੜੀਆਂ ਪਾ ਕੇ ਤੋਰਨਾ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਹੱਥ 'ਚ ਕੀ ਫੜਾਉਣਾ ਹੈਗਾ। ਹੁਣ ਜਿਵੇਂ ਇਹ ਬ- ਗੁੜੀਆ ਨੂੰ ਮੇਰਾ ਸ਼ੂਟਿੰਗ ਐਕਚੁਅਲੀ ਮੇਰਾ ਆਪਦਾ ਏਮ ਸੀਗਾ, ਕੁਛ ਕਰਕੇ ਕਾਰਨਾਂ ਕਰਕੇ ਨਹੀਂ ਚਲੋ ਜਾਇਆ ਗਿਆ।
ਮੈਂ ਚਾਹੁੰਦਾ ਕਿ ਬੇਟੀ ਜਿਹੜੀ ਹੈਗੀ ਆ ਸ਼ੂਟਿੰਗ 'ਚ ਬਹੁਤ ਉੱਪਰ ਜਾਵੇ ਅਤੇ ਨਾਲੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਉਹ ਸੈਲਫ ਡਿਫੈਂਸ ਵਾਸਤੇ ਬੜੀ ਵੀ ਸੀ ਹੈ। ਬੱਚਾ ਇਕੱਲਾ ਕਿਤੇ ਜਾ ਰਿਹਾ ਹੈਗਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਮੈਂ ਚਾਹੁੰਦਾ ਕਿ ਹਰੇਕ ਬੱਚਾ ਜਿਹੜਾ ਹੈਗਾ ਉਹ ਆਪਣੀ ਪ੍ਰੋਟੈਕਸ਼ਨ ਖੁਦ ਕਰਨੀ ਉਹ ਆਉਣੀ ਚਾਹੀਦੀ ਹੈਗੀ, ਤਾਂ ਕਿ ਉਹ ਕਿਸੇ 'ਤੇ ਡਿਪੈਂਡ ਨਾ ਹੋਵੇ। ਬਟ ਬਹੁਤ ਖੁਸ਼ੀ ਵਾਲੀ ਗੱਲ ਹੈ ਚੀਜ਼, ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਸ਼ਬਦਾਂ 'ਚ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ, ਅਤੇ ਇਹ ਖੁਸ਼ੀ ਜਿਹੜੀ ਹੁੰਦੀ ਹੈ ਬਾਪ ਨੂੰ ਜਿਹੜੀ ਹੁੰਦੀ ਹੈ, ਇਸ ਲਈ ਉਹਦਾ ਸਿੱਖ ਹੀ ਹੁੰਦਾ ਕਿ ਉਹਦੇ ਬੱਚੇ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਜਿਹੜਾ ਅੱਗੇ ਜਾ ਰਹੇ ਹੈਗੇ ਆ। ਅਤੇ ਨਾਲੇ ਜੋ ਅੱਜ ਕੱਲ੍ਹ ਨਸ਼ੇ ਜਾਂ ਇਹਨਾਂ ਚੀਜ਼ਾਂ ਤੋਂ, ਮੋਬਾਇਲ ਤੋਂ ਬੱਚਾ ਬਹੁਤ ਦੂਰ ਹੈਗਾ, ਚੰਗੀ ਗੇਮ ਦੇ ਵਿੱਚ ਜਾ ਰਿਹਾ ਹੈਗਾ, ਤਾਂ ਬਹੁਤ ਖੁਸ਼ੀ ਲੱਗਦੀ ਹੈਗੀ ਚੀਜ਼। ਮੇਰਾ ਹੈਗਾ ਕਿਉਂਕਿ ਮੈਂ ਖੁਦ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈਗਾ। ਹਾਂ, ਅਸੀਂ ਜਿਹੜੀ ਚੀਜ਼ ਤੱਕ ਜਾਣਾ ਚਾਹੁੰਦੇ ਹੈਗੇ ਆ, ਅੱਜ ਅਸੀਂ ਉਸ ਤੋਂ ਅੱਗੇ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਗੁੜੀਆ ਦਾ ਵੀ ਇਹ ਏਮ ਸੀ ਅਤੇ ਮੈਂ ਉਹਨੂੰ ਉਸ ਚੀਜ਼ 'ਚ ਅੱਗੇ ਪੁਸ਼ ਕਰ ਰਿਹਾ ਹੈ ਕਿ ਬੇਟਾ, ਜੇ ਤੇਰਾ ਜੇਕਰ ਤੇਰਾ ਏਮ ਹੈਗਾ ਤਾਂ ਮੈਂ ਤੇਰੇ ਨਾਲ ਹੰਡਰਡ ਪਰਸੈਂਟ ਤੇਰੇ ਨਾਲ ਹੈਗਾ, ਤੂੰ ਇਹ ਆਪਣਾ ਜਿਹੜਾ ਹੈਗਾ ਗੋਲ ਨੂੰ ਅਚੀਵ ਕਰ। ਜੋ ਜਿੱਥੇ ਮੇਰੀ ਹੈਲਪ ਦੀ ਜ਼ਰੂਰਤ ਹੈਗੀ, ਮੈਂ ਹਰ ਟਾਈਮ ਇਹਦੀ ਹੈਲਪ ਕਰਾਂ। ਇਹਨੂੰ ਗਾਈਡ ਵੀ ਕਰਦਾ ਹੈਗਾ ਇਹਨਾਂ ਦਾ। ਜਿਵੇਂ ਦੱਸਿਆ ਸੀ, ਮੋਬਾਈਲ ਮੋਬਾਈਲ ਤੋਂ ਅਸੀਂ ਬੱਚਿਆਂ ਨੂੰ ਬਹੁਤ ਦੂਰ ਰੱਖਿਆ ਹੋਇਆ, ਅਤੇ ਜ਼ਿਆਦਾ ਜਦੋਂ ਫਰੀ ਹੁੰਦੇ, ਸਟੱਡੀ ਕਰਦੇ, ਮੈਂ ਬੁੱਕਸ ਲਿਆ ਕੇ ਦਿੰਦਾ ਇਹਨਾਂ ਨੂੰ ਵੀ ਬੁੱਕਸ ਪੜ੍ਹ ਲਓ ਕੋਈ ਵੀ ਹੈਗੀ ਆ, ਪਰ ਮੋਬਾਈਲ ਤੋਂ ਦੂਰ ਰੱਖਿਆ ਹੈਗਾ। ਆਈ ਸਾਈਟ, ਉਹਨਾਂ ਦੇ ਮੈਂਟਲੀ ਜਿਹੜੀ ਹੈਲਥ ਹੈਗੀ ਆ, ਬਹੁਤ ਜ਼ਿਆਦਾ ਉਹਨੂੰ ਪ੍ਰੋਬਲਮ ਆਉਂਦੀ ਹੈਗੀ ਹੈ। ਇਸ ਕਰਕੇ ਜਿੰਨਾ ਬੱਚਿਆਂ ਨੂੰ ਗੇਮ ਵਾਲੀ ਸਾਈਡ 'ਤੇ ਲੈ ਕੇ ਆਉਣਾ ਹੈਗਾ, ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਉਹਨਾਂ ਨੂੰ ਉਹਦੇ ਲਈ ਆਪ ਵੀ ਐਫਰਟਸ ਕਰਨੇ ਚਾਹੀਦੇ ਆ। ਆਪ ਨਾਲ ਲੱਗੋ, ਉਹਨਾਂ ਨੂੰ ਪੁਸ਼ ਕਰੋ, ਜਿੱਥੇ ਉਹਨਾਂ ਨੂੰ ਜ਼ਰੂਰਤ ਉਹਨਾਂ ਨੂੰ ਹੈਲਪ ਕਰੋ। ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ ਉਹਦੇ ਲਈ ਕੀ ਚੰਗਾ ਕੀ ਮਾੜਾ ਹੈਗਾ, ਪਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਬਿਹਤਰ ਫਿਊਚਰ ਪਾਸੇ ਲੈ ਕੇ ਜਾਣਾ ਹੈਗਾ। ਇਹ ਸਭ ਤੋਂ ਵੱਡਾ ਰੋਲ ਮਾਂ ਪਿਓ ਦਾ।
ਮੇਰੀ ਬੇਟੀ ਨੇ ਗੋਲਡ ਪ੍ਰਾਪਤ ਕੀਤਾ ਹੈ। ਐਕਚੁਅਲੀ ਆ ਫਸਟ ਟਾਈਮ ਨਹੀਂ ਹੈ, ਅ, ਪਹਿਲਾਂ ਵੀ ਇਹ ਸਟੇਟ ਵੀ ਖੇਡ ਕੇ ਆ ਚੁੱਕੀ ਹੈ ਤੇ ਬਾਦਲ ਵੀ ਬਹੁਤ ਸਾਰੇ ਮੈਚ ਹੋਏ ਆ ਇਹਦੇ ਇਹਦੇ ਹਮੇਸ਼ਾ ਹੀ ਗੋਲਡ ਜਾਂ ਸਿਲਵਰ ਆਉਂਦੇ ਹੀ ਰਹਿੰਦੇ ਆ, but the main thing is that ਕਿ ਇਸ ਵਾਰੀ ਇਹਦੇ ਸਕੋਰ ਦੋ ਸੌ ਚੋਂ ਦੋ ਸੌ ਹੀ ਆਏ ਹੈ। ਪੂਰਾ ਇੱਕ ਵੀ ਪੁਆਇੰਟ ਇਹਨੇ ਇੱਧਰ ਉੱਧਰ ਨਹੀਂ ਜਾਣ ਦਿੱਤਾ, so that's the big achievement for her. ਮੇਰੇ ਹਸਬੈਂਡ ਉਸ ਦਿਨ ਘਰ ਹੈ ਨਹੀਂ ਸੀ ਜਿਸ ਦਿਨ ਮੈਚ ਸੀ ਤੇ ਮੈਂ ਹੀ ਇਹਨੂੰ ਲੈ ਕੇ ਗਈ, ਮੈਂ ਇਹਦੇ ਨਾਲ ਹੀ ਸੀਗੀ ਤੇ ਉਸ ਟਾਈਮ ਬਹੁਤ ਪ੍ਰਾਊਡਫੁਲ ਮੂਮੈਂਟ ਸੀਗੀ ਅ, ਜਦੋਂ ਸਾਨੂੰ ਇਹਦੇ ਸਕੋਰ ਦਾ ਪਤਾ ਲੱਗਿਆ ਸੀ, ਉੱਥੇ ਮੈਡਲ ਅਚੀਵ ਕਰਨ ਗਏ, ਜਿਹੜੇ ਉੱਥੇ ਹੋਰ ਵੀ ਬੈਠੇ ਸੀ, ਸਾਰੇ ਇਹਦੇ ਨਾਮ ਨਾਲ ਪੁੱਛ ਰਹੇ ਸੀ, "ਬੇਟਾ, ਤੁਸੀਂ ਸਿਮਰਨ ਹੋ? ਤੁਸੀਂ ਸਿਮਰਨ ਹੋ?" ਤਾਂ that was very proudful moment for me. ਹਾਂਜੀ ਸਰ, ਬਹੁਤ ਜ਼ਿਆਦਾ ਸਪੋਰਟ ਐਕਚੁਅਲੀ ਅਮਨ ਦੀ। ਜਿਵੇਂ ਮੇਰੇ ਹਸਬੈਂਡ ਦੇ ਕੋਈ ਵੀ ਸਾਡੇ ਹੋਰ ਹੈ ਨਹੀਂਗਾ ਚਾਚਾ ਤਾਇਆ ਜਾਂ ਕੁਛ ਵੀ, ਜਿਹਦੇ ਮੈਚ ਹੁੰਦੇ ਆ, ਚਾਹੇ ਮੈਂ ਜਿੱਦਾਂ ਮਰਜ਼ੀ ਲੈ ਕੇ ਜਾਵਾਂ ਜਾਂ ਅਮਨ ਵੀ ਜਿੱਦਾਂ ਮਰਜ਼ੀ ਛੁੱਟੀ ਲੈਣ, ਆਪਣਾ ਮਤਲਬ ਟਾਈਮ ਕੱਢ ਕੇ ਇਹਨੂੰ ਲੈ ਕੇ ਜਾਣੇ। ਜਿੱਥੇ ਵੀ ਇਹਦੀ ਪ੍ਰੈਕਟਿਸ ਦਾ ਟਾਈਮ ਹੁੰਦਾ, ਮਾਰਨਿੰਗ ਪੰਜ ਵਜੇ ਉੱਠ ਕੇ ਲੈ ਕੇ ਜਾਣਾ ਇਹਨੂੰ, ਫਿਰ ਸ਼ਾਮ ਨੂੰ ਫਿਰ ਇਹਨੂੰ ਵਾਪਸ ਲੈ ਕੇ ਜਾਣਾ ਪ੍ਰੈਕਟਿਸ ਲਈ। ਸੋ ਪੇਰੈਂਟਸ ਦੇ ਸਪੋਰਟ ਨਾਲ ਹੀ ਹੈਗਾ। ਨਹੀਂ sir, she is a God gifted child actually.
ਪੜ੍ਹਾਈ ਵਿੱਚ ਵੀ ਇਹ ਬਹੁਤ ਜ਼ਿਆਦਾ ਮਤਲਬ ਵਧੀਆ ਕਰ ਰਹੀ ਹੈ ਸਕੋਰ। ਸਾਨੂੰ ਖੁਦ ਹੈਰਾਨੀ ਹੁੰਦੀ ਹੈ ਕਿਉਂਕਿ ਇਹਨੂੰ ਟਾਈਮ ਹੀ ਨਹੀਂ ਮਿਲਦਾ। ਸਕੂਲੋਂ ਆਉਂਦੀ ਹੈ ਇਹ, ਬਸ ਇੱਕ ਘੰਟਾ ਰੈਸਟ ਕਰਨ ਸਾਰ ਇਹਨੇ ਆਪਣਾ ਸ਼ੂਟਿੰਗ ਲਈ ਜਾਣਾ ਹੁੰਦਾ, ਦੋ ਢਾਈ ਘੰਟੇ ਉੱਥੇ ਪ੍ਰੈਕਟਿਸ ਕਰਦੀ ਹੈ ਅਤੇ ਮਤਲਬ she is a God gifted ਕਿ ਉਹ ਬਸ ਸਕੂਲ 'ਚ ਹੀ ਪੜ੍ਹਦੀ ਹੈ ਅਤੇ ਉਹਦਾ ਰਿਜ਼ਲਟ ਵੀ ਬਹੁਤ ਅੱਛਾ ਆਉਂਦਾ ਹੈ। ਸਾਨੂੰ ਕੋਈ ਇਹ ਨਹੀਂ ਕਿ ਅਸੀਂ ਪੜ੍ਹਾਈ ਵਾਲੇ ਪਾਸੋਂ ਇਹਦੇ ਬਣੀਓ ਥੋੜ੍ਹਾ ਸੈਡ ਆ, ਉਹ ਵੀ ਕੋਈ ਚੱਕਰ ਨਹੀਂ ਹੈ। ਹਾਂਜੀ, ਇਹ ਬੁੱਕਸ ਵਗੈਰਾ ਰੀਡ ਕਰਦੀ ਹੈ ਜਾਂ ਜਿਸ ਦਿਨ ਸੰਡੇ ਹੁੰਦਾ ਫ੍ਰੀ ਟਾਈਮ ਪੇਂਟਿੰਗ ਕਰ ਲਈ ਜਾਂ ਕੁਝ ਕ੍ਰੀਏਟਿਵ ਥਿੰਗਸ ਬਣਾ ਲਈਆਂ, ਇਹਨੂੰ ਸ਼ੌਂਕ ਹੈਗਾ ਇਹਨਾਂ ਚੀਜ਼ਾਂ ਦਾ। ਸਰ ਐਕਚੁਅਲੀ ਜਿਵੇਂ ਆਪਣੇ ਆਲੇ ਦੁਆਲੇ ਮਾਹੌਲ 'ਚ ਹੁੰਦਾ ਹੀ ਹੈ, ਹਰੇਕ ਕਹਿੰਦਾ ਕਿ ਦੋ ਬੇਟੀਆਂ ਹੈ, ਬੇਟਾ ਹੈ ਨਹੀਂ ਜਾਂ ਕੁਛ ਵੀ, ਉਹ ਚੀਜ਼ ਸਾਨੂੰ ਦੋਨਾਂ ਨੂੰ ਕਦੇ ਵੀ ਰਿਅਲਾਈਜ਼ ਨਹੀਂ ਹੋਈ ਵੀ ਸਾਡੇ ਬੇਟਾ ਹੈ ਨਹੀਂ ਗਾ। ਅਤੇ ਅਸੀਂ ਆਪਣੀਆਂ ਬੇਟੀਆਂ ਨੂੰ ਇੰਨਾ ਅੱਗੇ ਤੱਕ ਲੈ ਕੇ ਜਾਣਾ ਕਿ ਮਤਲਬ ਜਿਹੜੇ ਅੱਜ ਲੋਕ ਬੋਲ ਰਹੇ ਆ ਬੇਟਾ ਹੈ ਨਹੀਂ, ਉਹਨਾਂ ਨੂੰ ਦਿਖਾਉਣਾ ਹੈ ਕਿ ਵਾਕਈ ਬੇਟੀਆਂ ਵੀ ਬੇਟਿਆਂ ਨਾਲੋਂ ਘੱਟ ਨਹੀਂ ਹੈਗੀਆਂ। ਹਾਂਜੀ, ਇਹ ਤਾਂ ਹੈ, ਬਟ ਅਗਰ ਇਹਦਾ ਗੋਲ ਹੈ ਤਾਂ ਅਸੀਂ ਇਹਦੇ ਨਾਲ ਖੜ੍ਹੇ ਹਾਂ, ਬਿਲਕੁਲ ਅਖੀਰ ਤੱਕ ਇਹਦੇ ਨਾਲ ਖੜਾਂਗੇ ਅਤੇ ਇਹਨੂੰ ਇੱਕ ਆਈ ਪੀ ਐਸ ਆਫਿਸਰ ਬਣਦਾ ਦੇਖਾਂਗੇ।